ਪੂਰੀ ਮੁਸਤੈਦੀ ਦੇ ਨਾਲ ਸਵੇਰ ਤੋਂ ਪੁਲਿਸ ਕੰਮ ਕਰ ਰਹੀ ਹੈ ਤੇ ਸਿਕਿਉਰਿਟੀ ਵਾਲੇ ਵੀ ਨਾਲ ਹੈਗੇ। ਇਦਾਂ ਹੀ ਸ਼ਾਂਤੀ ਬਣੀ ਰਹਿਣੀ ਚਾਹੀਦੀ ਹੈ ਪੰਜਾਬ ਦੇ ਵਿੱਚ। ਭਾਈਚਾਰਾ ਜ਼ਰੂਰ ਬਣਾ ਕੇ ਰੱਖੋ। ਇਸ ਮੌਸਮ ਦੇ ਵਿੱਚ ਭਾਈਚਾਰਾ ਬਣਾਉਣਾ ਬਹੁਤ ਜ਼ਰੂਰੀ ਹੈ। ਪੂਰੀ ਵੈਨ ਹੈਗੀ ਹੈ, ਇਹਦੇ ਵਿੱਚ ਵੀ ਮੁਲਾਜ਼ਮ ਹੈਗੇ ਆ ਜੀ। ਜਿਵੇਂ ਤੁਸੀਂ ਦੇਖ ਸਕਦੇ ਹੋ, ਘੰਟਾ ਖੜੇ ਖੜੇ ਹੋਏ ਆ, ਪੁਲਿਸ ਦੀ ਵੈਨ ਆਈ ਹੋਈ ਹੈ, ਸਵੇਰ ਦੀ ਲੱਗੇ ਹੋਏ, ਮਿਲਟਰੀ ਵਾਲੇ ਵੀ ਆਏ ਹੋਏ ਨੇ। ਤੁਸੀਂ ਦੇਖ ਸਕਦੇ ਹੋ, ਬੜੀ ਸ਼ਾਂਤੀ ਦਾ ਮਾਹੌਲ ਹੈ। ਭਾਜੀ, ਅੱਜ ਕਿੱਦਾਂ ਦਾ ਮਾਹੌਲ ਰਿਹਾ? ਪੁਲਿਸ ਕਾਫੀ ਸੀਗੀ, ਥੋੜਾ ਦੱਸੋ।
ਜੀ, ਕਾਫੀ ਪੁਲਿਸ ਸੀਗੀ, ਸ਼ਾਂਤੀ ਸੀਗੀ, ਸ਼ਾਂਤੀ।
ਅੱਛਾ, ਪੁਲਿਸ ਨੇ ਕਾਫੀ ਵਧੀਆ ਕੰਮ ਕੀਤਾ।
ਹਾਂਜੀ।
ਨਹੀਂ, ਅੱਜ ਦਾ ਦਿਨ ਸੇਫ ਰਿਹਾ, ਉਹਦੀ ਵੀ ਖਬਰ ਲਾਉਂਦੇ ਆਪਾਂ।
ਕੰਮ ਹੈ ਨਹੀਂ, ਬਿਲਕੁਲ ਹੀ ਹੈ ਨਹੀਂ।
ਵੈਸੇ ਸੇਫ ਰਿਹਾ ਮਾਹੌਲ ਇੱਥੇ?
ਹਾਂ, ਠੀਕ ਹੈ ਜੀ, ਇਹ ਬਹੁਤ ਵਧੀਆ ਸੀਗਾ ਆਪਣੀ।
ਜਿਵੇਂ ਤੁਸੀਂ ਦੇਖ ਸਕਦੇ ਹੋ, ਗੱਲ ਕੀਤੀ ਹੈ, ਪੁਲਿਸ ਵੀ ਕੰਮ ਕਰ ਰਹੀ ਹੈ ਆਪਣਾ। ਤੁਹਾਨੂੰ ਦਿਖਾ ਦਈਏ, ਵੈਨ ਵੀ ਹੈਗੀ ਹੈ ਪੁਲਿਸ ਦੀ, ਮਿਲਟਰੀ ਵੀ ਹੈਗੀ ਹੈ ਤੇ ਦੇਖ ਸਕਦੇ ਹੋ, Military people are doing their work, proper ਤਰੀਕੇ ਨਾਲ ਕੰਮ ਹੋ ਰਿਹਾ ਨਾ। ਤੁਸੀਂ ਦੇਖ ਸਕਦੇ ਹੋ, ਲੁਧਿਆਣੇ ਨੂੰ ਛਾਵਨੀ ਦੇ ਵਿੱਚ ਤਬਦੀਲ ਕੀਤਾ ਗਿਆ ਹੈ ਪੁਲਿਸ ਦੇ ਵੱਲੋਂ। ਪੂਰੀ ਮੁਸਤੈਦੀ ਦੇ ਨਾਲ ਸਵੇਰ ਤੋਂ ਪੁਲਿਸ ਕੰਮ ਕਰ ਰਹੀ ਹੈ ਤੇ ਸਿਕਿਉਰਿਟੀ ਵਾਲੇ ਵੀ ਨਾਲ ਹੈਗੇ। ਇਦਾਂ ਹੀ ਸ਼ਾਂਤੀ ਬਣੀ ਰਹਿਣੀ ਚਾਹੀਦੀ ਹੈ ਪੰਜਾਬ ਦੇ ਵਿੱਚ, ਏਕਤਾ ਬਣੀ ਰਹਿਣੀ ਚਾਹੀਦੀ ਹੈ। ਤੁਸੀਂ ਦੇਖ ਸਕਦੇ ਹੋ, ਤਿੰਨ ਸੌ ਸੱਠ ਵਿਊ ਤੁਹਾਨੂੰ ਦਿਖਾ ਦਈਏ। ਬਿਲਕੁਲ ਸ਼ਾਂਤੀ ਹੈ, ਚਾਰੋਂ ਪਾਸੇ ਪੁਲਿਸ ਦਾ ਪਹਿਰਾ, ਮਿਲਟਰੀ ਵੀ ਹੈਗੀ ਹੈ ਜੀ। ਪੂਰੀ ਵਧੀਆ ਤਰੀਕੇ ਨਾਲ ਜੋ ਹੈ ਕੰਮ ਹੋ ਰਿਹਾ। ਉਮੀਦ ਕਰਦੇ ਹਾਂ ਕਿ ਇਦਾਂ ਹੀ ਜੋ ਹੈ ਸਰਕਾਰ ਵਧੀਆ ਕੰਮ ਕਰਦੀ ਰਹੇ, ਲੋਕਾਂ ਦੀ ਜਾਨ ਬਚਦੀ ਰਹੇ। ਭਾਈਚਾਰਾ ਜ਼ਰੂਰ ਬਣਾ ਕੇ ਰੱਖੋ। ਇਸ ਮੌਸਮ ਦੇ ਵਿੱਚ ਭਾਈਚਾਰਾ ਬਣਾਉਣਾ ਬਹੁਤ ਜ਼ਰੂਰੀ ਹੈ।
ਜੁੱਤੀਆਂ ਜੀ, ਸਿਹਤ ਕੰਮ ਹੈ ਜੀ।
ਅਬ ਦੇਖ ਸਕਦੇ ਹੋ, ਵੈਨ ਵੀ ਹੈਗੀ ਹੈ, ਪੂਰੀ ਵੈਨ ਹੈਗੀ ਹੈ, ਇਹਦੇ ਵਿੱਚ ਵੀ ਮੁਲਾਜ਼ਮ ਹੈਗੇ ਆ ਜੀ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਲੁਧਿਆਣੇ ਦੇ ਵਿੱਚ ਘੰਟਾ ਘਰ ਦੇ ਵਿੱਚ ਸ਼ਾਂਤੀ ਦਾ ਮਾਹੌਲ ਹੈ। ਸਵੇਰੇ ਵੀ ਅਸੀਂ ਇੱਥੋਂ ਲੰਘਦੇ ਪਏ ਸੀਗੇ ਤੇ ਦੇਖਿਆ ਸੀਗਾ ਕਾਫੀ ਪੁਲਿਸ ਸੀਗੀ, ਹੁਣ ਬਿਲਕੁਲ ਸ਼ਾਂਤੀ ਹੈ। ਫਾਊਂਟੇਨ ਚੌਂਕ ਤੇ ਵੀ ਨਾਰਮਲ ਸਿਚੁਏਸ਼ਨ ਹੈ। ਬਾਹਰ ਹਰ ਜਗ੍ਹਾ ਪ੍ਰੋਪਰ ਜੋ ਪੁਲਿਸ ਕੰਮ ਕਰ ਰਹੀ ਹੈ, ਇਦਾਂ ਹੀ ਸ਼ਾਂਤੀ ਬਣੀ ਰਵੇ।